ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ, ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਸੋਹਣੇ ਦਿਨ ਆਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ, ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੂੰ ਮੇਰਾ ਮੈਂ ਤੇਰੀ ਹੋਈ, ਤੇਰੇ ਵਰਗਾ ਹੋਰ ਨਾ ਕੋਈ। ਤੂੰ ਮੇਰਾ ਮੈਂ ਤੇਰੀ ਹੋਈ, ਤੇਰੇ ਬਾਝ ਨਾ ਸਾਡਾ ਕੋਈ। ਰੱਖ ਚਰਨਾਂ ਦੇ ਕੋਲ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਰੱਖ ਚਰਨਾਂ ਦੇ ਕੋਲ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ, ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਮੈਂ ਹਾਂ ਮੁਰੀਦ ਤੇਰਾ, ਤੂੰ ਹੀ ਸਾਡਾ ਵੈਦ ਜੀ। ਚਰਨਾਂ 'ਚ ਦੇ ਦੇ ਸਾਨੂੰ ਉਮਰਾਂ ਦੀ ਕੈਦ ਜੀ।
ਮੈਂ ਹਾਂ ਮੁਰੀਦ ਤੇਰਾ, ਤੂੰ ਹੀ ਸਾਡਾ ਵੈਦ ਜੀ। ਚਰਨਾਂ 'ਚ ਦੇ ਦੇ ਸਾਨੂੰ ਉਮਰਾਂ ਦੀ ਕੈਦ ਜੀ। ਚਰਨਾਂ 'ਚ ਦੇ ਦੇ ਸਾਨੂੰ ਉਮਰਾਂ ਦੀ ਕੈਦ ਜੀ। ਚਰਨਾਂ 'ਚ ਰੱਖੀ ਮਨ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਚਰਨਾਂ 'ਚ ਰੱਖੀ ਮਨ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਸੋਹਣੇ ਦਿਨ ਆਏ। ਤਾਈਓ ਐਨੇ ਚੰਗੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਚੰਗੇ ਦਿਨ ਆਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੇ ਉੱਤੇ ਡੋਰਾ ਸਾਨੂੰ, ਤੇਰੇ ਉੱਤੇ ਮਾਣ ਜੀ। ਤੇਰੇ ਉੱਤੇ ਡੋਰਾ ਸਾਨੂੰ, ਤੇਰੇ ਉੱਤੇ ਮਾਣ ਜੀ। ਤੇਰੇ ਨਾਲ ਬਾਬਾ ਸਾਡਾ ਵਸਦਾ ਜਹਾਨ ਜੀ। ਤੇਰੇ ਨਾਲ ਬਾਬਾ ਸਾਡਾ ਵਸਦਾ ਜਹਾਨ ਜੀ। ਤੇਰੇ ਉੱਤੇ ਡੋਰਾ ਸਾਨੂੰ, ਤੇਰੇ ਉੱਤੇ ਮਾਣ ਜੀ। ਤੇਰੇ ਨਾਲ ਬਾਬਾ ਸਾਡਾ ਵਸਦਾ ਜਹਾਨ ਜੀ। ਚਰਨਾਂ 'ਚ ਰੱਖੀ ਮਨ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਐਨੇ ਚੰਗੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਸੋਹਣੇ ਦਿਨ ਆਏ। ਤਾਈਓ ਐਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਐਨੇ ਸੋਹਣੇ ਦਿਨ ਆਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੂੰ ਮੇਰਾ ਮੈਂ ਤੇਰੀ ਹੋਈ, ਤੇਰੇ ਬਾਝ ਨਾ ਸਾਡਾ ਕੋਈ। ਤੂੰ ਮੇਰਾ ਮੈਂ ਤੇਰੀ ਹੋਈ, ਤੇਰੇ ਬਾਝ ਨਾ ਸਾਡਾ ਕੋਈ। ਰੱਖ ਚਰਨਾਂ ਦੇ ਕੋਲ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਰੱਖ ਚਰਨਾਂ ਦੇ ਕੋਲ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਇੰਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਇੰਨੇ ਸੋਹਣੇ ਦਿਨ ਆਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਮੈਂ ਹਾਂ ਮੁਰੀਦ ਤੇਰਾ, ਤੂੰ ਹੀ ਸਾਡਾ ਵੈਦ ਜੀ। ਚਰਨਾਂ 'ਚ ਦੇ ਦੇ ਸਾਨੂੰ ਉਮਰਾਂ ਦੀ ਕੈਦ ਜੀ। ਮੈਂ ਹਾਂ ਮੁਰੀਦ ਤੇਰਾ, ਤੂੰ ਹੀ ਸਾਡਾ ਵੈਦ ਜੀ। ਚਰਨਾਂ 'ਚ ਦੇ ਦੇ ਸਾਨੂੰ ਉਮਰਾਂ ਦੀ ਕੈਦ ਜੀ। ਚਰਨਾਂ 'ਚ ਰੱਖੀ ਮਨ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਇੰਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੇ ਉੱਤੇ ਡੋਰਾ ਸਾਨੂੰ, ਤੇਰੇ ਉੱਤੇ ਮਾਣ ਹੈ। ਤੇਰੇ ਨਾਲ ਬਾਬਾ ਸਾਡਾ ਵਸਦਾ ਜਹਾਨ ਹੈ। ਤੇਰੇ ਉੱਤੇ ਡੋਰਾ ਸਾਨੂੰ, ਤੇਰੇ ਉੱਤੇ ਹੈ। ਤੇਰੇ ਨਾਲ ਬਾਬਾ ਸਾਡਾ ਵਸਦਾ ਜਹਾਨ ਹੈ। ਚਰਨਾਂ 'ਚ ਰੱਖੀ ਮਨ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਚਰਨਾਂ 'ਚ ਰੱਖੀ ਮਨ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤਾਈਓ ਇੰਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤਾਈਓ ਇੰਨੇ ਸੋਹਣੇ ਦਿਨ ਆਏ। ਤਾਈਓ ਇੰਨੇ ਸੋਹਣੇ ਦਿਨ ਆਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ। ਤੇਰੀਆਂ ਕਮਾਈਆਂ ਰੰਗ ਲਾਏ ਸੱਚੇ ਪਾਤਸ਼ਾਹ, ਤੇਰੀਆਂ ਕਮਾਈਆਂ ਰੰਗ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।